ਲਾਅ ਐਂਡ ਆਰਡਰ ਮੇਨਟੇਨ ਕਰਨ ਦਾ ਸਾਨੂੰ ਹੁਕਮ ਹੋਇਆ, ਉਹ ਬਿਲਕੁਲ ਵੀ ਨਹੀਂ ਅਸੀਂ ਭੰਗ ਹੋਣ ਦਿੰਦੇ।
ਸਰ, ਐਤਕੀ ਕਿੰਨੇ ਨਾਕੇ ਲੱਗੇ ਨੇ ਮੋਹਾਲੀ ਦੇ ਵਿੱਚ?
ਦੇਖੋ, ਮਤਲਬ 35 ਤੋਂ 40 ਨਾਕੇ ਤਾਂ ਹੈਗੇ ਆ ਮੇਨ ਮੇਨ। ਤਕਰੀਬਨ ਸਾਰੀ ਜਿਵੇਂ ਸਾਡੀ ਮੋਹਾਲੀ ਫੋਰਸ ਆ, ਬੌਸ ਵੱਲੋਂ ਸਾਰੇ ਅੱਜ ਤੋਂ ਹੀ ਆਪਣੀਆਂ ਡਿਊਟੀਆਂ 'ਤੇ ਅਲਰਟ ਕਰ ਦਿੱਤੇ ਗਏ ਆ।
ਐਤਕੀ ਹੁਣ ਤਾਂ ਇਹ ਦੇਖਿਆ ਗਿਆ, ਕਲੱਬ ਵੀ ਜਿਹੜੀ ਡੀਸੀ ਸਾਹਿਬ ਦੇ ਵੱਲੋਂ ਘੋਸ਼ਣਾ ਕੀਤੀ ਗਈ, 1 ਵਜੇ ਤੱਕ ਖੁੱਲ੍ਹੇ ਰਹਿਣਗੇ ਰੈਸਟੋਰੈਂਟ, ਕਲੱਬ। ਲੱਗਦਾ ਆ ਕਿ ਕੁਝ ਇੱਦਾਂ ਦਾ ਹੋਏਗਾ ਕਿ ਇਸ ਤੋਂ ਬਾਅਦ ਸਟ੍ਰਿਕਟ ਐਕਸ਼ਨ ਲਿੱਤਾ ਜਾਵੇਗਾ, ਨਹੀਂ ਹੋਇਆ ਤਾਂ?
ਨਹੀਂ, ਕੁਛ ਨਹੀਂ ਜੀ, ਡੀਸੀ ਸਾਹਿਬ ਨੇ ਜੇ ਹੁਕਮ ਦਿੱਤੇ, ਕੋਈ ਸੋਚ ਸਮਝ ਕੇ ਦਿੱਤੇ ਹੋਣੇ ਜੀ। ਅੱਡ ਅੱਡ ਜਗ੍ਹਾ ਜਿਵੇਂ ਨਾਕੇ, ਹਰੇਕ ਥਾਣੇ ਦੀ ਜੁਰੀਡਿਕਸ਼ਨ ਦੇ ਵਿੱਚ ਨਾਕੇ ਲੱਗਣਗੇ, SHO ਗਸ਼ਤਾਂ ਕਰਨਗੇ ਜੀ। ਨਵਾਂ ਸਾਲ ਚੜ੍ਹਨ ਤੋਂ ਪਹਿਲਾਂ ਜਿਵੇਂ ਉੱਥੇ 3B2 market 'ਤੇ ਰਸ਼ ਹੁੰਦਾ ਜਾਂ 7 ਫੇਸ, ਉੱਥੇ ਅਸੀਂ ਰਾਤ ਜਿਹੜੀ ਰਾਤ ਲੰਘੀ ਉਦੋਂ ਤੋਂ ਹੀ ਅਸੀਂ ਉੱਥੇ ਪ੍ਰੋਪਰ ਮਤਲਬ ਨਾਕੇਬੰਦੀ ਕਰੀ ਆ। ਕੋਈ ਬਿਨਾਂ ਡਾਕੂਮੈਂਟ ਤੋਂ, ਬਿਨਾਂ ਨੰਬਰ ਤੋਂ ਕੋਈ ਗੱਡੀ ਜਾਂ ਕੋਈ ਡਰਿੰਕ ਕਰਕੇ ਕੋਈ ਆਉਂਦਾ ਜਿਵੇਂ, ਉਹ ਸਾਰਾ ਅਸੀਂ ਰਾਤ ਦੇ ਹੀ ਚਲਾਨ ਕਰ ਰਹੇ ਆ। ਮੇਰੀ ਇਹੀ ਅਪੀਲ ਆ ਲੋਕਾਂ ਨੂੰ ਵੀ ਨਵਾਂ ਸਾਲ ਜੇ ਮਨਾਉਣਾ ਤਾਂ ਵਧੀਆ ਖੁਸ਼ੀਆਂ ਭਰਾ ਮਨਾਓ, ਪਰ ਕੋਈ ਨੌਨਸੈਂਸ ਕ੍ਰੀਏਟ ਨਾ ਕਰੋ ਜਿਹਦੇ ਨਾਲ ਲਾਅ ਐਂਡ ਆਰਡਰ ਖਰਾਬ ਹੋਵੇ।
3B2 ਚ ਤਾਂ ਕਾਫੀ ਹੁੱਲੜਬਾਜ਼ੀ ਦੇਖਣ ਨੂੰ ਮਿਲਦੀ ਹੈ ਨਵੇਂ ਸਾਲ ਦੇ ਮੌਕੇ ਲੈ ਲਓ, ਉਂਝ ਵੀ ਜੇਕਰ ਵੀਕਐਂਡ ਦੀ ਗੱਲ ਕਰ ਲੈਂਦੇ ਹਾਂ, ਹੁਣ ਜਿਵੇਂ ਵੀਕਐਂਡ ਹੀ ਆ ਗਿਆ, ਸੈਟਰਡੇ ਸੰਡੇ ਆ ਗਿਆ, ਠੀਕ ਹੈ, ਤੇ ਇਹਨਾਂ ਦਿਨਾਂ ਦੀ ਗੱਲ ਕਰ ਲੈਂਦੇ ਹਾਂ ਤੇ ਕਾਫੀ ਜ਼ਿਆਦਾ ਹੁੱਲੜਬਾਜ਼ੀ ਹੁੰਦੀ ਹੈ ਤੇ ਨਾਰਮਲੀ ਤੇ ਹੁਣ ਨਵੇਂ ਸਾਲ ਦੀ ਖੁਸ਼ੀ ਦੇ ਵਿੱਚ ਤਾਂ ਕੁਝ ਜ਼ਿਆਦਾ ਹੀ ਹੁੰਦੀ ਹੈ। ਇਹਨੂੰ ਕਿਸ ਤਰ੍ਹਾਂ ਕੰਟਰੋਲ ਦੇ ਵਿੱਚ ਕੀਤਾ, ਕਿੰਨੀ ਸਖਤੀ ਹੈ ਜ਼ਿਆਦਾਤਰ ਉੱਥੇ?
ਦੇਖੋ, ਮੈਂ ਸੈਟਰਡੇ ਸੰਡੇ ਨਾਲ ਨਿਊ ਇਅਰ ਦਾ ਪਿਛਲੇ ਸਾਲ ਵੀ ਹੋਇਆ ਸੀ, ਜਿੱਦਾਂ ਹੋਲੀ 'ਤੇ ਵੀ ਹੁੰਦਾ ਸੀ, ਪਰ ਅਸੀਂ ਪੂਰਾ ਪ੍ਰੋਪਰ ਕੰਟਰੋਲ 'ਚ ਸੀ। ਕੋਈ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਪਿਛਲੀ ਵਾਰ ਹੋਈ ਆ, ਨਾ ਇਸ ਵਾਰ ਹੋਣ ਦੇਣੀ ਆ।
ਸਤਿ ਸ਼੍ਰੀ ਅਕਾਲ, Riyasat News ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਲਗਾਤਾਰ ਜਿੱਥੇ ਦੇਖਿਆ ਜਾ ਰਿਹਾ ਹੈ ਕਿ ਨਵੇਂ ਸਾਲ ਦਾ ਦਿਨ ਆਉਣ ਵਾਲਾ ਹੈ, ਚੰਦ ਘੰਟੇ ਬਚੇ ਨੇ ਤੇ ਇਸ ਨੂੰ ਲੈ ਕੇ ਹਰ ਇੱਕ ਦੇ ਮਨ ਦੇ ਵਿੱਚ ਕਾਫੀ ਐਕਸਾਈਟਮੈਂਟ ਹੁੰਦੀ ਹੈ। ਤੇ ਹੁਣ ਜੇ ਗੱਲ ਕਰਦੇ ਹਾਂ ਚੰਡੀਗੜ੍ਹ ਮੋਹਾਲੀ ਦੀ, ਤੇ ਇੱਥੇ ਕਾਫੀ ਜ਼ਿਆਦਾ ਹੁੱਲੜਬਾਜ਼ੀ ਦੇਖਣ ਨੂੰ ਮਿਲਦੀ ਹੈ। ਸਭ ਤੋਂ ਜ਼ਿਆਦਾ ਕਲੱਬਾਂ ਨੂੰ ਲੈ ਕੇ ਜਾਂ ਹੋਰ ਘੁੰਮਣਾ ਫਿਰਨਾ, ਜਿਹੜੇ ਯੰਗਸਟਰਸ ਨੇ ਉਹਨਾਂ ਦੇ ਵੱਲੋਂ ਕਾਫੀ ਹੁੱਲੜਬਾਜ਼ੀ ਕੀਤੀ ਜਾਂਦੀ ਹੈ। ਤੇ ਇਸੇ ਨੂੰ ਲੈ ਕੇ ਅੱਜ ਕੀ ਪੁਲਿਸ ਦੇ ਵੱਲੋਂ ਕਿਸ ਤਰ੍ਹਾਂ ਨਾਕੇ ਲਗਾਏ ਗਏ ਨੇ, ਕਿੱਥੇ ਕਿੱਥੇ ਨਾਕੇ ਲਗਾਏ ਗਏ ਨੇ ਤੇ ਕਿਸ ਤਰ੍ਹਾਂ ਸਾਰਾ ਸਿਚੁਏਸ਼ਨ ਨੂੰ ਸੰਭਾਲਣ ਦੇ ਲਈ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ, ਤੇ ਇਸ ਨੂੰ ਲੈ ਕੇ ਗੱਲਬਾਤ ਕਰਨ ਲਈ SHO Mataur Gabbar Singh ji ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਜੀ।
ਸਰ, ਐਤਕੀ ਕਿਸ ਤਰ੍ਹਾਂ ਨਵੇਂ ਸਾਲ ਨੂੰ ਲੈ ਕੇ, 31 ਦਸੰਬਰ ਨੂੰ ਲੈ ਕੇ ਤਿਆਰੀਆਂ ਕੀਤੀਆਂ ਗਈਆਂ ਨੇ ਪੁਲਿਸ ਦੇ ਵੱਲੋਂ?
ਦੇਖੋ ਜੀ, ਪਿਛਲੇ ਸਾਲ ਵੀ ਪੂਰੀ ਵਧੀਆ ਸਟ੍ਰੈਟਜੀ ਸੀਗੀ ਸਾਡੀ, ਇਸ ਵਾਰ ਵੀ ਬੌਸ ਵੱਲੋਂ ਐਡਵਾਂਸ ਲਈ ਹੀ ਸਾਡੀ ਅੱਜ ਤੋਂ ਹੀ ਮਤਲਬ ਅਲਰਟ ਹੋ ਗਏ ਅਸੀਂ। ਅੱਡ ਅੱਡ ਜਗ੍ਹਾ ਜਿਵੇਂ ਨਾਕੇ, ਹਰੇਕ ਥਾਣੇ ਦੀ ਜੁਰੀਡਿਕਸ਼ਨ ਦੇ ਵਿੱਚ ਨਾਕੇ ਲੱਗਣਗੇ, SHO ਗਸ਼ਤਾਂ ਕਰਨਗੇ ਜੀ। ਅਤੇ ਕੱਲ੍ਹ ਜਿਵੇਂ 31 ਦਸੰਬਰ ਆ, ਨਵਾਂ ਸਾਲ ਚੜ੍ਹਨ ਤੋਂ ਪਹਿਲਾਂ ਜਿਵੇਂ ਉੱਥੇ 3B2 market 'ਚ ਰਸ਼ ਹੁੰਦਾ ਜਾਂ 7 ਫੇਸ, ਉੱਥੇ ਅਸੀਂ ਰਾਤ ਜਿਹੜੀ ਰਾਤ ਲੰਘੀ ਉਦੋਂ ਤੋਂ ਹੀ ਅਸੀਂ ਉੱਥੇ ਪ੍ਰੋਪਰ ਮਤਲਬ ਨਾਕੇਬੰਦੀ ਕਰੀ ਆ। ਕੋਈ ਬਿਨਾਂ ਡਾਕੂਮੈਂਟ ਤੋਂ, ਬਿਨਾਂ ਨੰਬਰ ਤੋਂ ਕੋਈ ਗੱਡੀ ਜਾਂ ਕੋਈ ਡਰਿੰਕ ਕਰਕੇ ਕੋਈ ਆਉਂਦਾ ਜਿਵੇਂ, ਉਹ ਸਾਰਾ ਅਸੀਂ ਰਾਤ ਦੇ ਹੀ ਚਲਾਨ ਕਰ ਰਹੇ ਹਾਂ। ਵੀ ਮੇਰੀ ਇਹੀ ਅਪੀਲ ਆ ਲੋਕਾਂ ਨੂੰ ਵੀ ਨਵਾਂ ਸਾਲ ਜੇ ਮਨਾਉਣਾ ਤਾਂ ਵਧੀਆ ਖੁਸ਼ੀਆਂ ਭਰਾ ਮਨਾਓ, ਪਰ ਕੋਈ ਨੌਨਸੈਂਸ ਕ੍ਰੀਏਟ ਨਾ ਕਰੋ ਜਿਹਦੇ ਨਾਲ ਲਾਅ ਐਂਡ ਆਰਡਰ ਖਰਾਬ ਹੋਵੇ।
ਬਿਲਕੁਲ ਸਰ, ਐਤਕੀ ਕਿੰਨੇ ਨਾਕੇ ਲੱਗੇ ਨੇ ਮੋਹਾਲੀ ਦੇ ਵਿੱਚ?
ਦੇਖੋ ਜੀ, ਮੈਂ ਆਪਣੇ ਥਾਣੇ ਦਾ ਤਾਂ ਮੈਂ ਦੱਸਦਾ, ਵੈਸੇ ਸਾਹਿਬ ਵੱਲੋਂ, ਬੌਸ ਵੱਲੋਂ, ਸਾਡੇ ਵੱਲੋਂ ਪੂਰਾ ਮੋਹਾਲੀ ਪੈਕ ਕਰਤਾ ਜੀ। ਮਤਲਬ ਨੀਅਰ ਅਬਾਊਟ ਮਤਲਬ ਲਾ ਲਓ ਜੀ ਮਤਲਬ 35 ਤੋਂ 40 ਨਾਕੇ ਤਾਂ ਹੈਗੇ ਆ ਮੇਨ ਮੇਨ।
ਕਿਆ ਬਾਤ ਹੈ, ਮਤਲਬ 35 ਤੋਂ 40 ਨਾਕੇ ਮੋਹਾਲੀ ਚ ਲਾਏ ਗਏ।
ਹਾਂਜੀ, ਮੇਨ ਮੇਨ ਆ ਜਿਹੜੇ, ਤੇ ਬਾਕੀ ਜਿਹੜੇ ਮੇਨ ਮੇਨ ਚੌਂਕਾਂ 'ਤੇ ਆ, ਬਾਕੀ ਜਿਹੜੇ ਉੱਦਾਂ ਆਪਣਾ ਜਿਹੜੇ ਛੋਟੇ ਚੌਂਕ ਆ ਜਾਂ ਮਾਰਕੀਟਾਂ, ਉੱਥੇ ਅੱਡ ਫੋਰਸ ਲਾਈ ਗਈ ਆ। ਤਕਰੀਬਨ ਸਾਰੀ ਜਿਵੇਂ ਸਾਡੀ ਮੋਹਾਲੀ ਫੋਰਸ ਆ, ਬੌਸ ਵੱਲੋਂ ਸਾਰੇ ਅੱਜ ਤੋਂ ਹੀ ਆਪਣੀਆਂ ਡਿਊਟੀਆਂ 'ਤੇ ਅਲਰਟ ਕਰ ਦਿੱਤੇ ਗਏ ਆ।
ਤੇ ਸਰ, 3B2 ਦੀ ਜਿਵੇਂ ਗੱਲ ਕਰ ਰਹੇ ਸੀ ਆਪਾਂ, 3B2 ਚ ਤਾਂ ਕਾਫੀ ਹੁੱਲੜਬਾਜ਼ੀ ਦੇਖਣ ਨੂੰ ਮਿਲਦੀ ਹੈ ਨਵੇਂ ਸਾਲ ਦੇ ਮੌਕੇ ਲੈ ਲਓ, ਉਂਝ ਵੀ ਜੇਕਰ ਵੀਕਐਂਡ ਦੀ ਗੱਲ ਕਰ ਲੈਂਦੇ ਹਾਂ, ਹੁਣ ਜਿਵੇਂ ਵੀਕਐਂਡ ਹੀ ਆ ਗਿਆ, ਸੈਟਰਡੇ ਸੰਡੇ ਆ ਗਿਆ, ਠੀਕ ਹੈ, ਤੇ ਇਹਨਾਂ ਦਿਨਾਂ ਦੀ ਗੱਲ ਕਰ ਲੈਂਦੇ ਆ ਤੇ ਕਾਫੀ ਜ਼ਿਆਦਾ ਹੁੱਲੜਬਾਜ਼ੀ ਹੁੰਦੀ ਹੈ ਤੇ ਨਾਰਮਲੀ, ਤੇ ਹੁਣ ਨਵੇਂ ਸਾਲ ਦੀ ਖੁਸ਼ੀ ਦੇ ਵਿੱਚ ਤਾਂ ਕੁਝ ਜ਼ਿਆਦਾ ਹੀ ਹੁੰਦੀ ਹੈ। ਇਹਨੂੰ ਕਿਸ ਤਰ੍ਹਾਂ ਕੰਟਰੋਲ ਦੇ ਵਿੱਚ ਕੀਤਾ, ਕਿੰਨੀ ਸਖਤੀ ਹੈ ਜ਼ਿਆਦਾਤਰ ਉੱਥੇ?
ਦੇਖੋ ਮੈਮ, ਰੂਟੀਨ 'ਚ ਵੀਕਐਂਡ ਹੁੰਦਾ, ਬਿਲਕੁਲ ਪੀਸਫੁਲ ਚੱਲ ਰਿਹਾ ਕੰਮ। ਜਿਹੜੀ ਤੁਸੀਂ ਕਹਿੰਦੇ ਆ ਸੈਚਰਡੇ ਸੰਡੇ ਨਾਲ ਨਿਊ ਈਅਰ ਦਾ, ਪਿਛਲੇ ਸਾਲ ਵੀ ਹੋਇਆ ਸੀ, ਜਿੱਦਾਂ ਹੋਲੀ 'ਤੇ ਵੀ ਹੁੰਦਾ ਸੀ, ਪਰ ਅਸੀਂ ਪੂਰਾ ਪ੍ਰੋਪਰ ਕੰਟਰੋਲ 'ਚ ਸੀ। ਕੋਈ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਪਿਛਲੀ ਵਾਰ ਹੋਈ ਆ, ਨਾ ਇਸ ਵਾਰ ਹੋਣ ਦੇਣੀ ਆ। ਠੀਕ ਆ, ਕੋਈ ਮਾੜਾ ਬੰਦਾ, ਜਿਹੜਾ ਹੀ ਮਾੜਾ ਅਨਸਰ ਆ, ਉਹਨੂੰ ਅਸੀਂ ਐਡਵਾਂਸਲੀ ਹੀ ਪਹਿਲਾਂ ਹੀ ਉਹਨੂੰ ਰਾਊਂਡ ਅਪ ਕਰਕੇ ਅਸੀਂ ਸਾਈਡ 'ਤੇ ਕਰ ਲਾਂਗੇ।
ਤੇ ਸਰ, ਗੱਲ ਕਰਦੇ ਹੁਣ ਚੰਡੀਗੜ੍ਹ ਦੇ ਵਿੱਚੋਂ ਜਦੋਂ ਕਲੱਬ ਤੋਂ ਆਉਣਾ ਜਾਣਾ ਹੈ ਨਾ, ਉਸ ਤੋਂ ਬਾਅਦ ਡਰਿੰਕ ਐਂਡ ਡਰਾਈਵ ਦਾ ਵੀ ਕਾਫੀ ਕੇਸ ਦੇਖਣ ਨੂੰ ਮਿਲਦਾ ਇਸ ਵੇਲੇ ਦਾ।
ਨਹੀਂ ਨਹੀਂ, ਬਿਲਕੁਲ ਜੀ, ਜਿਹੜਾ ਡਰਿੰਕ ਐਂਡ ਡਰਾਈਵ ਦੇ ਨਾਕੇ ਦੇ ਵਿੱਚ ਬਕਾਇਦਾ ਚਲਾਨ ਹੋਣਗੇ, ਗੱਡੀਆਂ ਕੰਪਾਊਂਡ ਹੋਣਗੀਆਂ। ਠੀਕ ਹੈ ਜੀ, ਮਤਲਬ ਵੀ ਆਪਣਾ ਜਿਹੜਾ ਪੀਸਫੁਲੀ ਜਿਹੜਾ ਰਹੂਗਾ ਉਹ ਠੀਕ ਆ। ਜਿਹੜਾ ਕੋਈ ਲਾਅ ਐਂਡ ਆਰਡਰ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੂਗਾ, ਚਾਹੇ ਕੋਈ ਵੀ ਆ, ਉਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਜੀ।
ਤੇ ਸਰ, ਐਤਕੀ ਹੁਣ ਤਾਂ ਇਹ ਦੇਖਿਆ ਗਿਆ ਕਲੱਬ ਵੀ ਜਿਹੜੀ ਡੀਸੀ ਸਾਹਿਬ ਦੇ ਵੱਲੋਂ ਘੋਸ਼ਣਾ ਕੀਤੀ ਗਈ 1 ਵਜੇ ਤੱਕ ਖੁੱਲ੍ਹੇ ਰਹਿਣਗੇ ਰੈਸਟੋਰੈਂਟ, ਕਲੱਬ। ਲੱਗਦਾ ਆ ਕਿ ਕੁਝ ਇੱਦਾਂ ਦਾ ਹੋਏਗਾ ਕਿ ਇਸ ਤੋਂ ਬਾਅਦ ਸਟ੍ਰਿਕਟ ਐਕਸ਼ਨ ਲਿੱਤਾ ਜਾਵੇਗਾ ਨਹੀਂ ਹੋਇਆ ਤਾਂ?
ਨਹੀਂ, ਕੁਛ ਨਹੀਂ ਜੀ, ਡੀਸੀ ਸਾਹਿਬ ਨੇ ਜੇ ਹੁਕਮ ਦਿੱਤੇ, ਕੋਈ ਸੋਚ ਸਮਝ ਕੇ ਦਿੱਤੇ ਹੋਣੇ ਜੀ।
ਕਿਉਂਕਿ ਹੁਕਮ ਦੇ ਦਿੱਤੇ ਜਾਂਦੇ ਆ, ਪਰ ਲੋਕ ਉਸ ਹੁਕਮ ਨੂੰ ਘੱਟ ਹੀ ਮੰਨਦੇ ਆ, ਦੇਖਿਆ।
ਦੇਖੋ ਜੀ, ਡੀਸੀ ਸਾਹਿਬ ਦੇ ਹੁਕਮ ਹੋ ਗਏ ਆ, ਜਿੱਦਾਂ ਉਹਨਾਂ ਨੇ ਦਿੱਤੇ ਕੋਈ ਸੋਚ ਕੇ ਦਿੱਤੇ ਆ। ਬਾਕੀ ਜਿਹੜਾ ਸਾਡਾ ਜਿਵੇਂ ਐਸਐਸਪੀ ਸਾਹਿਬ ਵੱਲੋਂ ਲਾਅ ਐਂਡ ਆਰਡਰ ਮੇਨਟੇਨ ਕਰਨ ਦਾ ਸਾਨੂੰ ਹੁਕਮ ਹੋਇਆ, ਉਹ ਬਿਲਕੁਲ ਵੀ ਨਹੀਂ ਅਸੀਂ ਭੰਗ ਹੋਣ ਦਿੰਦੇ। ਪੂਰੇ ਅਲਰਟ ਆ, ਮੈਂ ਵੀ ਆ, ਸਾਡੇ ਹੋਰ ਅਫਸਰ ਸਾਹਿਬਾਨ ਵੀ ਆ, ਸਾਰੀ ਸਾਡੀ ਪੁਲਿਸ ਫੋਰਸ ਇਹਦੇ ਲਈ ਤਿਆਰ ਆ ਵੀ ਕੋਈ ਕਿਸੇ ਗਲਤ ਅਨਸਰ ਨੂੰ ਕੋਈ ਉਹ ਮਤਲਬ ਵੀ ਹੁੱਲੜਬਾਜ਼ੀ ਨਹੀਂ ਕਰਨ ਦਿੱਤੀ ਜਾਵੇ।
ਹੁਣ ਤੱਕ ਕਿੰਨੇ ਚਲਾਨ ਕੱਟੇ ਗਏ ਨੇ ਸਰ?
ਨਹੀਂ, ਹੁਣ ਤਾਂ ਦੇਖੋ ਜੀ ਰੂਟ ਆ, ਹੁਣ ਤੋਂ ਲੱਗੇ ਆ ਨਾ, ਹੁਣ ਤੱਕ ਤਾਂ ਮੈਂ ਪੂਰੀ ਫਿਗਰ ਨਹੀਂ ਨਾ ਦੇ ਸਕਦਾ ਅੱਡ ਅੱਡ।
ਅੱਛਾ, ਕੱਲ ਕੋਈ ਕੱਟਿਆ?
ਹਾਂ, ਕਰਾਂਗੇ ਜੀ ਅੱਜ, ਜਿਵੇਂ ਰਾਤੀ ਵੀ ਅਸੀਂ ਕਾਫੀ ਚਲਾਨ ਕਰੇ ਆ ਤੇ ਅੱਜ ਤੋਂ ਹੁਣੀ ਸ਼ੁਰੂ ਹੋ ਜਾਣਾ ਜੀ, ਤੇ ਸ਼ਾਮ ਤੱਕ ਫਿਰ ਫਿਗਰ ਦਵਾਂਗੇ ਜੀ ਕਿੰਨੀ ਹੁੰਦੀ ਹੈ ਅੱਜ ਸ਼ਾਮ ਤੱਕ ਜੀ।
ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ ਕਿ ਥੋੜਾ ਬਚ ਕੇ ਚੱਲਣ, ਨਾਕੇ ਨਾਕੇ ਤੇ ਪੁਲਿਸ ਖੜੀ ਆ?
ਨਹੀਂ ਜੀ, ਮੈਂ ਕੋਈ ਵਾਰਨ ਨਹੀਂ ਕਰਦਾ ਪਬਲਿਕ ਨੂੰ। ਮੈਂ ਤਾਂ ਇਹ ਕਹਿੰਦਾ ਵੀ ਚਲੋ ਨਵੇਂ ਸਾਲ ਦੀਆਂ ਮੁਬਾਰਕਾਂ ਸਾਰਿਆਂ ਨੂੰ ਮੇਰੇ ਵੱਲੋਂ, ਮੇਰੇ ਪੁਲਿਸ ਡਿਪਾਰਟਮੈਂਟ ਵੱਲੋਂ, ਸਾਡੇ ਐਸਐਸਪੀ ਸਾਹਿਬ ਵੱਲੋਂ, ਵੀ ਨਵਾਂ ਸਾਲ ਵਧੀਆ ਖੁਸ਼ੀਆਂ ਭਰਾ ਆਵੇ ਸਾਰਿਆਂ ਦੇ। ਬਸ ਇਹ ਜਿਹੜੇ ਮਾੜੇ ਅਨਸਰਾਂ ਨੂੰ ਥੋੜ੍ਹੀ ਜਿਹੀ ਵਾਰਨਿੰਗ ਆ ਵੀ ਬਈ ਕੋਈ ਵੀ ਨੌਨਸੈਂਸ ਕ੍ਰੀਏਟ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਕਿਉਂਕਿ ਕਿਸੇ ਨੂੰ ਇੱਦਾਂ ਲਾਅ ਐਂਡ ਆਰਡਰ ਭੰਗ ਕਰਨ ਨਹੀਂ ਦਿੱਤਾ ਜਾਵੇਗਾ। ਮਤਲਬ ਮਾੜੇ ਅਨਸਰ ਸਪੈਸ਼ਲੀ ਨੋਟ ਕਰ ਲੈਣ, ਕਿਤੇ ਨਵਾਂ ਸਾਲ ਉਹਨਾਂ ਲਈ ਹਵਾਲਾਤ 'ਚ ਨਾ ਕੱਟਣਾ ਪੈ ਜਾਵੇ।
ਹਾਂ, ਸਿੱਧੀ ਮਤਲਬ ਇੱਕ ਵਾਰ ਕਹਿ ਦਿੱਤਾ ਹੈ।
ਹਾਂ, ਮਾੜੇ ਲੋਕਾਂ ਨੂੰ ਵਾਰਨਿੰਗ ਆ, ਜਿਹੜੇ ਪਹਿਲੇ ਹੀ ਐਡਵਾਂਸ ਲਈ ਵਾਰਨਿੰਗ ਆ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਸੋ ਬਿਲਕੁਲ ਜਿੱਥੇ ਅਸੀਂ ਗੱਲਬਾਤ ਕਰ ਰਹੇ ਸੀ ਗੱਬਰ ਸਿੰਘ ਜੀ ਦੇ ਨਾਲ, ਤੇ ਉਹਨਾਂ ਨੇ ਇੱਕ ਸਿੱਧੀ ਸਿੱਧੀ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਵਾਰਨਿੰਗ ਦੇ ਦਿੱਤੀ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਹੁੱਲੜਬਾਜ਼ੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਤੇ ਮੋਹਾਲੀ ਦੇ ਵਿੱਚ ਜਿਵੇਂ ਅਸੀਂ ਦੇਖਦੇ ਹਾਂ ਅਕਸਰ ਹੀ ਕਾਫੀ ਜ਼ਿਆਦਾ ਹੁੱਲੜਬਾਜ਼ੀ ਹੁੰਦੀ ਹੈ ਚੰਡੀਗੜ੍ਹ ਮੋਹਾਲੀ ਦੇ ਵਿੱਚ, ਤੇ ਅੱਜ ਜਿਵੇਂ ਅਸੀਂ ਇੱਥੇ ਖੜੇ ਹਾਂ ਤੇ ਗੱਲਬਾਤ ਜਦੋਂ ਕਰ ਰਹੇ ਸੀ ਕਈ ਚੀਜ਼ਾਂ ਨੂੰ ਲੈ ਕੇ ਇੱਕ ਵਾਰਨਿੰਗ ਤੇ ਨਿਊ ਇਅਰ ਦੀਆਂ ਵਧਾਈਆਂ ਦਿੰਦੇ ਹੋਏ ਇਹ ਵੀ ਗੱਲ ਕੀਤੀ ਗਈ ਹੈ, ਨਿਊ ਇਅਰ ਮਨਾਉਣਾ ਹੈ ਤੇ ਵਧੀਆ ਤਰੀਕੇ ਨਾਲ ਮਨਾਓ, ਇਹ ਨਾ ਹੋਵੇ ਕਿ ਹਵਾਲਾਤ ਦੇ ਵਿੱਚ ਨਿਊ ਇਅਰ ਕੱਟਣਾ ਪਵੇ। ਤੇ ਇਸ ਨੂੰ ਲੈ ਕੇ ਸੇਫਟੀ, ਸਾਵਧਾਨੀ, ਸੁਰੱਖਿਆ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਨਵੇਂ ਸਾਲ ਦੀਆਂ ਸਾਡੇ ਰਾਹੀਂ ਵੀ ਤੁਹਾਨੂੰ ਬਹੁਤ-ਬਹੁਤ ਵਧਾਈਆਂ, ਤੇ ਇਦਾਂ ਹੀ ਹੋਰ ਅਪਡੇਟਸ ਲਈ ਬਣੇ ਰਹੋ Riyasat News ਦੇ ਨਾਲ। ਕੈਮਰਾ ਪਰਸਨ ਪ੍ਰਿੰਸ ਦੇ ਨਾਲ ਮੈਂ ਨਿਧੀ ਵਰਮਾ।